India to Canada channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਚਾਰ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, 20 ਸਤੰਬਰ ਦੇ ਲਈ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਰ ਦਿੱਤੇ ਗਏ ਹਨ ਚਾਰ ਵੱਡੇ ਐਲਾਨ। ਪਹਿਲੇ ਵੱਡੇ ਐਲਾਨ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿੱਥੇ ਕਿ ਲਗਾਤਾਰ ਏਜਿੰਗ ਦੀ ਕਾਫੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਲਗਾਤਾਰ ਕੈਨੇਡਾ ਦੇ ਵਿੱਚ ਬਜ਼ੁਰਗਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ, ਜਿਸ ਦੇ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਮਹੀਨਿਆਂ ਦੇ ਦੌਰਾਨ ਹੀ ਕੇਅਰ ਹੋਮ ਵਰਕਰਾਂ ਦੇ ਲਈ ਵੀਜ਼ੇ ਓਪਨ ਕੀਤੇ ਗਏ ਸਨ, ਜਿੱਥੇ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਹੁਣ ਬਾਹਰੋਂ ਵੀ, ਬਾਹਰਲੇ ਦੇਸ਼ਾਂ ਤੋਂ ਵੀ ਕੈਨੇਡਾ ਦੇ ਵਿੱਚ ਕੇਅਰ ਹੋਮ ਵਰਕਰ ਸੱਦੇ ਜਾਣਗੇ, ਪਰ ਬਾਅਦ ਵਿੱਚ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਸਿਰਫ ਕੈਨੇਡਾ ਤੋਂ ਹੀ ਕੇਅਰ ਹੋਮ ਵਰਕਰ ਰੱਖੇ ਜਾਣਗੇ, ਕਿਉਂਕਿ ਕੈਨੇਡਾ ਦੇ ਵਿੱਚ ਲਗਾਤਾਰ ਬੇਰੁਜ਼ਗਾਰੀ ਦਰ ਵੱਧ ਰਹੀ ਹੈ। ਸੋ ਕੈਨੇਡਾ ਦੇ ਲੋਕਾਂ ਨੂੰ ਹੀ ਅਤੇ ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਆਏ ਸਟੂਡੈਂਟਾਂ ਨੂੰ ਹੀ ਰੋਜ਼ਗਾਰ ਦਿੱਤਾ ਜਾਵੇ, ਤਾਂ ਜੋ ਕਿ ਕੈਨੇਡਾ ਦੇ ਵਿੱਚ ਹੀ ਉਹਨਾਂ ਨੂੰ ਰੋਜ਼ਗਾਰ ਮਿਲ ਜਾਵੇ ਤੇ ਉਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਕੇ ਪੀਆਰ ਹੋ ਸਕਣ। ਸੋ ਜਿਹੜੇ ਬਾਹਰੋਂ ਕੇਅਰ ਹੋਮ ਵਰਕਰ ਸੱਦੇ ਜਾਣੇ ਸੀ, ਉਸ ਦੇ ਉੱਤੇ 2027 ਤੱਕ ਰੋਕ ਲਗਾ ਦਿੱਤੀ ਗਈ ਹੈ। ਸੋ ਇਸੇ ਦੌਰਾਨ ਹੁਣ ਕੈਨੇਡਾ ਤੋਂ ਜਿਹੜੇ ਕੇਅਰ ਹੋਮ ਵਰਕਰ ਰੱਖੇ ਜਾਣੇ ਸੀ, ਇਹਨਾਂ ਦੇ ਲਈ ਵੀ ਕੁਝ ਸ਼ਰਤਾਂ ਰੱਖੀਆਂ ਗਈਆਂ ਸੀ, ਜਿਸ ਦੇ ਵਿੱਚ ਸਭ ਤੋਂ ਵੱਡੀ ਇਹ ਸ਼ਰਤ ਸੀ ਕਿ ਜੇ ਕੋਈ ਵੀ ਹੁਣ EMPLOYER ਕਿਸੇ ਕਾਮੇ ਨੂੰ ਰੱਖਦਾ ਹੈ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਦੀ ਦੇਖਭਾਲ ਦੇ ਲਈ ਜਾਂ ਫਿਰ ਬਜ਼ੁਰਗ ਦੀ ਦੇਖਭਾਲ ਦੇ ਲਈ, ਤੇ ਉਸ ਦੀ ਮਿਨੀਮਮ ਸੈਲਰੀ $1 ਲੱਖ ਤੱਕ ਹੋਣੀ ਚਾਹੀਦੀ ਸੀ। ਸੋ ਇਸੇ ਦੌਰਾਨ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਸ ਦੇ ਵਿੱਚ ਵੱਡੀ ਤਬਦੀਲੀ ਦਿੱਤੀ ਹੈ ਤੇ ਹੁਣ ਦੋ ਲੋਕ ਮਿਲ ਕੇ ਵੀ ਇੱਕ ਕੇਅਰ ਹੋਮ ਵਰਕਰ ਨੂੰ ਵੀ ਆਪਣੇ ਘਰ ਦੇ ਵਿੱਚ ਰੱਖ ਸਕਦੇ ਹਨ, ਜਿਸ ਦਾ ਕਿ ਸਭ ਤੋਂ ਵੱਡਾ ਫਾਇਦਾ ਪੰਜਾਬੀ ਭਾਰਤੀਆਂ ਨੂੰ ਹੀ ਹੋਵੇਗਾ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਦੇ ਵਿੱਚ ਲਗਾਤਾਰ ਜਿੱਥੇ ਕਿ ਪੀਆਰ ਪ੍ਰਾਪਤ ਕਰਨ ਦੇ ਲਈ ਆਈਲਟਸ, ਇਸ ਤੋਂ ਇਲਾਵਾ ਪੀਟੀਈ ਅਤੇ ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਫ੍ਰੈਂਚ ਵਰਗੀਆਂ ਭਾਸ਼ਾ ਸਿੱਖਣੀਆਂ ਪੈਂਦੀਆਂ ਸੀ, ਪਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਹਦੇ ਵਿੱਚ ਇੱਕ ਹੋਰ ਭਾਸ਼ਾ ਐਡ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਟੋਫਲ ਦਾ ਟੈਸਟ ਵੀ ਹੁਣ ਐਡ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਲਗਾਤਾਰ ਕੈਨੇਡਾ ਦੇ ਵਿੱਚ ਪੀਐਨਪੀ, ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਅਤੇ ਇਸ ਤੋਂ ਇਲਾਵਾ ਸੀਈਸੀ ਦੇ ਡਰਾਅ ਕੱਢੇ ਜਾ ਰਹੇ ਹਨ, ਤਾਂ ਜੋ ਕਿ ਜਲਦ ਤੋਂ ਜਲਦ ਕੈਨੇਡਾ ਦੇ ਵਿੱਚ ਰਹਿੰਦੇ ਲੋਕਾਂ ਨੂੰ ਪੀਆਰ ਮਿਲ ਸਕੇ, ਕਿਉਂਕਿ ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਜ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਹੁਣ ਲਗਾਤਾਰ ਕੈਨੇਡਾ ਦੇ ਵਿੱਚ ਸਤੰਬਰ, ਅਕਤੂਬਰ ਅਤੇ ਨਵੰਬਰ ਦੇ ਮਹੀਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਡਰਾਅ ਕੱਢੇ ਜਾਣਗੇ, ਕਿਉਂਕਿ ਕੈਨੇਡਾ ਦੇ ਵਿੱਚ ਜਿੱਥੇ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ 80 ਤੋਂ 82 ਹਜ਼ਾਰ ਲੋਕਾਂ ਨੂੰ ਪੀਆਰ ਦਿੱਤੀ ਜਾਣੀ ਸੀ, ਪਰ ਹੁਣ ਤੱਕ 9 ਮਹੀਨੇ ਬੀਤਣ ਤੋਂ ਬਾਅਦ ਸਿਰਫ 19 ਤੋਂ 20 ਹਜ਼ਾਰ ਲੋਕਾਂ ਨੂੰ ਹੀ ਪੀਆਰ ਦਿੱਤੀ ਗਈ ਹੈ। ਸੋ ਜਿਸ ਦੇ ਮੱਦੇਨਜ਼ਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ 60,000 ਦਾ ਅੰਕੜਾ ਜਿਹੜਾ ਆਉਣ ਵਾਲੇ 3 ਤੋਂ 4 ਮਹੀਨਿਆਂ ਦੇ ਦੌਰਾਨ ਹੀ ਪੂਰਾ ਕੀਤਾ ਜਾਵੇਗਾ। ਸੋ ਹੁਣ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਕੱਢੇ ਜਾਣਗੇ ਤੇ ਜਿਸ ਦਾ ਸਭ ਤੋਂ ਵੱਡਾ ਫਾਇਦਾ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਹੀ ਹੋਣ ਵਾਲਾ ਹੈ। ਕੈਨੇਡਾ ਦੇ ਓਨਟਾਰੀਓ ਦੇ ਵਿੱਚ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟ ਅਤੇ ਕੈਨੇਡਾ ਦੇ ਵਿੱਚ ਪੰਜਾਬੀ ਰਹਿੰਦੇ ਆ, ਸੋ ਓਨਟਾਰੀਓ ਸੂਬਾ ਪੰਜਾਬੀਆਂ ਦੇ ਨਾਲ ਭਰਿਆ ਹੋਇਆ ਹੈ ਤੇ ਹੁਣ ਓਨਟਾਰੀਓ ਸੂਬੇ ਦੇ ਵੱਲੋਂ ਆਪਣੀਆਂ ਮਿਨੀਮਮ ਵੇਜਾਂ ਦੇ ਵਿੱਚ ਭਾਰੀ ਵਾਧਾ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਅਕਤੂਬਰ ਮਹੀਨੇ ਤੋਂ ਇਸ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਤੰਬਰ ਦੇ ਵਿੱਚ ਹੀ ਇਸ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਕੈਨੇਡਾ ਦੇ ਓਂਟਾਰੀਓ ਸੂਬੇ ਦੇ ਵਿੱਚ, ਜਿੱਥੇ ਕਿ ਪਹਿਲਾਂ ਮਿਨੀਮਮ ਵੇਜ $17.20 ਪ੍ਰਤੀ ਘੰਟੇ ਦੀ ਮਿਲਦੀ ਸੀ, ਪਰ ਹੁਣ ਇਸ ਦੇ ਵਿੱਚ 40 ਸੈਂਟ ਦਾ ਵਾਧਾ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਹੁਣ $17.60 ਪ੍ਰਤੀ ਘੰਟੇ ਦੇ ਵਿੱਚ ਮਿਲਣਗੇ। ਜੋ ਇਸ ਦਾ ਸਭ ਤੋਂ ਵੱਡਾ ਫਾਇਦਾ ਹੁਣ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਹੋਣ ਜਾ ਰਿਹਾ ਹੈ, ਕਿਉਂਕਿ ਲਗਾਤਾਰ ਕੈਨੇਡਾ ਦੇ ਓਂਟਾਰੀਓ ਸੂਬੇ ਦੇ ਵਿੱਚ ਹੀ ਪੰਜਾਬੀ ਭਾਰਤੀ ਸਟੂਡੈਂਟਾਂ ਦੀ ਗਿਣਤੀ ਵਧੀ ਹੈ, ਜਿਸ ਦਾ ਸਭ ਤੋਂ ਵੱਡਾ ਫਾਇਦਾ ਹੁਣ ਸਟੂਡੈਂਟਾਂ ਨੂੰ ਹੀ ਹੋਵੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਇੱਕ ਹੋਰ ਪ੍ਰੋਗਰਾਮ ਓਪਨ ਕੀਤਾ ਗਿਆ ਹੈ ਓਂਟਾਰੀਓ ਸੂਬੇ ਦੇ ਵਿੱਚ ਹੀ, ਜਿਸ ਦੇ ਵਿੱਚ ਗ੍ਰੇਟ ਸਡਬਰੀ ਇਲਾਕੇ ਦੇ ਵਿੱਚ ਇਹ ਪ੍ਰੋਗਰਾਮ ਓਪਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸਿਰਫ 50 ਪੁਆਇੰਟ ਲੈਣ ਤੇ ਹੀ ਤੁਸੀਂ ਪੀਆਰ ਲੈ ਸਕਦੇ ਹੋ। ਇਸ ਦੇ ਵਿੱਚ ਭਾਸ਼ਾ ਦੇ 10 ਤੋਂ 15 ਪੁਆਇੰਟ, ਇਸ ਤੋਂ ਇਲਾਵਾ ਜਿੰਨੀ ਤੁਸੀਂ ਸਟੱਡੀ ਕੀਤੀ ਹੋਈ ਹੈ, ਜੇਕਰ ਤੁਸੀਂ ਗ੍ਰੈਜੂਏਸ਼ਨ ਜਾਂ ਫਿਰ ਇਸ ਤੋਂ ਇਲਾਵਾ ਤੁਸੀਂ ਮਾਸਟਰ ਡਿਗਰੀ ਕੀਤੀ ਹੋਈ ਹੈ, ਉਸ ਦੇ 10 ਤੋਂ 15 ਨੰਬਰ, ਅਤੇ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ ਤੇ ਤੁਹਾਡਾ ਕਈ ਸਾਲਾਂ ਦਾ ਐਕਸਪੀਰੀਅੰਸ ਹੋ ਚੁੱਕਾ ਹੈ, ਉਸ ਦੇ ਵੀ 10 ਤੋਂ 15 ਨੰਬਰ ਮਿਲਣਗੇ, ਤੇ ਕੈਨੇਡਾ ਦੇ ਵਿੱਚ ਰਿਸ਼ਤੇਦਾਰ ਜੇਕਰ ਤੁਹਾਡਾ ਕੋਈ ਰਹਿ ਰਿਹਾ, ਉਸ ਦੇ ਵੀ 10 ਤੋਂ 15 ਮਿਲਣਗੇ। ਸੋ ਜਿਸ ਤੋਂ ਬਾਅਦ ਤੁਸੀਂ 50 ਪੁਆਇੰਟ ਲੈ ਕੇ ਇਸ ਇਲਾਕੇ ਦੇ ਵਿੱਚ ਆਸਾਨੀ ਦੇ ਨਾਲ ਪੀਆਰ ਪ੍ਰਾਪਤ ਕਰ ਸਕਦੇ ਹੋ।